ਮੈਂ ਹੁਣੇ-ਹੁਣੇ ਜਵਾਨੀ ਦੀ ਦਹਿਲੀਜ਼ ਤੇ ਪੈਰ ਰੱਖਿਆ ਸੀ। ਮੈਂ ਦੇਖਣ ਵਿੱਚ ਬਹੁਤ ਹੀ ਸੋਹਣਾ ਅਤੇ ਹੈਂਡਸਮ ਸੀ। ਮੇਰੀ ਸਮਾਰਟਨੈਸ ਅਤੇ ਮੇਰੀ ਪਰਸਨੈਲਿਟੀ ਨੂੰ ਦੇਖ ਕੇ ਕੋਈ ਵੀ ਕੁੜੀ ਮੇਰੀ ਦੀਵਾਨੀ ਹੋ ਜਾਂਦੀ ਸੀ। ਜਦੋਂ ਮੈਂ ਗ੍ਰੈਜੂਏਸ਼ਨ ਪੂਰੀ ਕਰਕੇ ਆਪਣੇ ਘਰ ਆਇਆ ਤਾਂ ਭਾਬੀ ਨੇ ਮੇਰਾ ਬਹੁਤ ਚੰਗੀ ਤਰ੍ਹਾਂ ਸਵਾਗਤਮ ਕੀਤਾ। ਅਕਸਰ ਮੈਂ ਅਤੇ ਭਾਬੀ ਫੋਨ ਤੇ ਗੱਲਾਂ ਕਰਦੇ ਸੀ। ਮੈਂ ਭਾਬੀ ਨਾਲ ਬਹੁਤ ਹੀ ਫਰੈਂਡਲੀ ਹੋ ਗਿਆ ਸੀ। ਜਦੋਂ ਮੈਂ ਕਾਲਜ ਵਿੱਚ ਸੀ, ਮੇਰੇ ਦੋਸਤ ਰੋਜ਼ ਰਾਤ ਨੂੰ ਬੈਠ ਕੇ ਇੰਗਲਿਸ਼ ਮੂਵੀ ਦੇਖਦੇ ਸਨ, ਜਿਸ ਨੂੰ ਦੇਖ ਕੇ ਮੇਰੇ ਅੰਦਰ ਵੀ ਉਮਰ ਤੋਂ ਪਹਿਲਾਂ ਹੀ ਅਰਮਾਨ ਜਾਗਣ ਲੱਗੇ ਸਨ। ਮੇਰਾ ਵੀ ਦਿਲ ਕਰਦਾ ਸੀ ਕਿ ਕਾਸ਼ ਮੇਰੀ ਵੀ ਕੋਈ ਗਰਲਫਰੈਂਡ ਹੁੰਦੀ ਤਾਂ ਮੈਂ ਵੀ ਉਸ ਨਾਲ ਜ਼ਿੰਦਗੀ ਦੇ ਮਜ਼ੇ ਲੈਂਦਾ, ਪਰ ਮੈਨੂੰ ਮੇਰੀ ਪਸੰਦ ਦੀ ਕੋਈ ਵੀ ਕੁੜੀ ਨਹੀਂ ਮਿਲੀ ਸੀ। ਜਦੋਂ ਮੈਂ ਵਾਪਸ ਪਿੰਡ ਵਿੱਚ ਆਪਣੇ ਘਰ ਆਇਆ ਤਾਂ ਭਾਬੀ ਨੂੰ ਦੇਖਦੇ ਹੀ ਮੈਂ ਭਾਬੀ ਤੇ ਫਿਦਾ ਹੋ ਚੁੱਕਿਆ ਸੀ। ਮੇਰਾ ਦਿਲ ਭਾਬੀ ਤੇ ਆ ਗਿਆ ਸੀ। ਭਾਬੀ ਦੇਖਣ ਵਿੱਚ ਸੋਹਣੀ ਸੀ। ਮੇਰੀ ਭਾਬੀ ਬਹੁਤ ਹੀ ਮਾਸੂਮ ਅਤੇ ਸਿੱਧੀ ਸੀ, ਪਰ ਮੈਂ ਭਾਬੀ ਮੁਕਾਬਲੇ ਬਹੁਤ ਹੀ ਜ਼ਿਆਦਾ ਸ਼ਰਾਰਤੀ ਸੀ। ਜਦੋਂ ਭਰਾ ਕੰਮ ਲਈ ਬਾਹਰ ਜਾਂਦੇ ਸਨ ਤਾਂ ਮੈਂ ਬਹਾਨੇ-ਬਹਾਨੇ ਭਾਬੀ ਦੇ ਨੇੜੇ ਜਾਣ ਦੀ ਕੋਸ਼ਿਸ਼ ਕਰਦਾ ਸੀ। ਭਾਬੀ ਨੂੰ ਵੀ ਮੇਰੇ ਉਹਨਾਂ ਦੇ ਕੋਲ ਜਾਣ ਨਾਲ ਕੋਈ ਪਰੇਸ਼ਾਨੀ ਨਹੀਂ ਸੀ। ਇੱਕ ਦਿਨ ਸ਼ਾਮ ਦਾ ਸਮਾਂ ਸੀ, ਬਹੁਤ ਤੇਜ਼ ਮੀਂਹ ਪੈ ਰਿਹਾ ਸੀ। ਇਸ ਮੌਸਮ ਨੂੰ ਦੇਖ ਕੇ ਮੇਰਾ ਮਨ ਬਹੁਤ ਰੋਮਾਂਟਿਕ ਹੋ ਗਿਆ ਸੀ। ਉਸ ਦਿਨ ਭਰਾ ਵੀ ਘਰ ਨਹੀਂ ਸੀ ਅਤੇ ਘਰ ਵਿੱਚ ਭਾਬੀ ਅਤੇ ਮੈਂ ਇਕੱਲੇ ਸੀ। ਮੈਂ ਛੱਤ ਤੇ ਬੈਠ ਕੇ ਚਾਹ ਪੀ ਰਿਹਾ ਸੀ ਕਿ ਉਸੇ ਸਮੇਂ ਮੈਂ ਦੇਖਿਆ ਕਿ ਭਾਬੀ ਇੰਨੇ ਤੇਜ਼ ਮੀਂਹ ਵਿੱਚ ਨਹਾ ਰਹੀ ਸੀ ਅਤੇ ਭਾਬੀ ਪੂਰੀ ਤਰ੍ਹਾਂ ਭਿੱਜ ਚੁੱਕੀ ਸੀ। ਭਾਬੀ ਮੀਂਹ ਦੇ ਮਜ਼ੇ ਲੈ ਰਹੀ ਸੀ। ਮੀਂਹ ਵਿੱਚ ਭਿੱਜਣ ਨਾਲ ਭਾਬੀ ਬਹੁਤ ਸੋਹਣੀ ਲੱਗ ਰਹੀ ਸੀ, ਜਿਸ ਨੂੰ ਦੇਖ ਕੇ ਮੇਰੀ ਨੀਅਤ ਖਰਾਬ ਹੋਣ ਲੱਗੀ ਸੀ। ਮੈਂ ਤੁਰੰਤ ਹੇਠਾਂ ਆਇਆ ਅਤੇ ਭਾਬੀ ਦੇ ਕੋਲ ਆ ਕੇ ਖੜਾ ਹੋ ਗਿਆ ਅਤੇ ਭਾਬੀ ਨੂੰ ਦੇਖਣ ਲੱਗਿਆ ਅਤੇ ਮੈਂ ਵੀ ਉਹਨਾਂ ਨਾਲ ਮੀਂਹ ਵਿੱਚ ਭਿੱਜਣ ਲੱਗਿਆ। ਭਾਬੀ ਮੈਨੂੰ ਦੇਖ ਕੇ ਕਹਿਣ ਲੱਗੀ ਕਿ ਦਿਓਰ ਜੀ, ਅੱਜ ਮੌਸਮ ਕਿੰਨਾ ਸੁਹਾਨਾ ਹੈ, ਮੈਨੂੰ ਮੀਂਹ ਵਿੱਚ ਭਿੱਜਣਾ ਬਹੁਤ ਹੀ ਚੰਗਾ ਲੱਗਦਾ ਹੈ। ਇਹ ਸੁਣਦੇ ਹੀ ਮੈਂ ਭਾਬੀ ਨੂੰ ਕਿਹਾ, ਮੈਨੂੰ ਤਾਂ ਮੀਂਹ ਵਿੱਚ ਭਿੱਜਦੇ ਹੋਏ ਤੁਸੀਂ ਬਹੁਤ ਹੀ ਚੰਗੇ ਲੱਗ ਰਹੇ ਹੋ। ਇਹ ਸੁਣਦੇ ਭਾਬੀ ਥੋੜ੍ਹਾ ਜਿਹਾ ਸ਼ਰਮਾ ਗਏ ਸੀ। ਮੈਂ ਵੀ ਮੌਕੇ ਦਾ ਫਾਇਦਾ ਚੁੱਕਦੇ ਹੋਏ ਹੌਲੀ ਹੌਲੀ ਭਾਬੀ ਦਾ ਹੱਥ ਫੜ ਲਿਆ। ਹੌਲੀ ਹੌਲੀ ਸਾਡੇ ਦੋਹਾਂ ਦੇ ਦਿਲਾਂ ਦੀਆਂ ਧੜਕਣਾਂ ਤੇਜ਼ ਹੋਣ ਲੱਗੀਆਂ ਸਨ। ਮਾਹੌਲ ਪੂਰਾ ਰੋਮਾਂਟਿਕ ਲੱਗ ਰਿਹਾ ਸੀ। ਮੈਂ ਭਾਬੀ ਦੇ ਨੇੜੇ ਆਇਆ ਤਾਂ ਭਾਬੀ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਸਨ। ਮੈਂ ਇਸ ਗੱਲ ਦਾ ਫਾਇਦਾ ਚੁੱਕਿਆ ਤੇ ਮੈਂ ਭਾਬੀ ਨੂੰ ਹੌਲੀ ਜਿਹੀ ਚੱਕ ਕੇ ਕਮਰੇ ਵਿੱਚ ਲੈ ਆਇਆ। ਅੱਜ ਮੇਰਾ ਪੂਰਾ ਮੂਡ ਬਣਿਆ ਹੋਇਆ ਸੀ। ਮੇਰੇ ਅੰਦਰ ਇੱਕ ਅਜੀਬ ਜਿਹੀ ਹਲਚਲ ਮੱਚੀ ਹੋਈ ਸੀ। ਬਹੁਤ ਸਮੇਂ ਤੋਂ ਮੇਰੇ ਅੰਦਰ ਜੋ ਅਰਮਾਨ ਸੀ, ਮੈਂ ਆਪਣੇ ਅਰਮਾਨਾਂ ਨੂੰ ਅੱਜ ਪੂਰਾ ਕਰਨ ਵਾਲਾ ਸੀ। ਕਮਰੇ ਦੇ ਅੰਦਰ ਆਉਂਦੇ ਹੀ ਮੈਂ ਲਾਈਟ ਬੰਦ ਕਰ ਦਿੱਤੀ ਅਤੇ ਹੌਲੀ-ਹੌਲੀ ਭਾਬੀ ਦੇ ਨੇੜੇ ਜਾਣ ਲੱਗਿਆ। ਉਸ ਦੇ ਬਾਅਦ ਭਾਬੀ ਨੇ ਮੇਰੇ ਨਾਲ ਜੋ ਕੀਤਾ, ਉਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਭਾਬੀ ਤਾਂ ਲਗਾਤਾਰ ਮੇਰੇ ਨਾਲ ਬਾਰ-ਬਾਰ। ਇਹ ਕਹਾਣੀ ਉਹਨਾਂ ਦਿਨਾਂ ਦੀ ਹੈ ਜਦੋਂ ਮੈਂ ਕਾਲਜ ਵਿੱਚ ਪੜ੍ਹਦਾ ਸੀ। ਮੇਰੀ ਉਮਰ 25 ਸਾਲ ਦੀ ਸੀ। ਮੇਰੇ ਘਰ ਵਿੱਚ ਮੇਰੀ ਮਾਂ ਅਤੇ ਮੇਰਾ ਭਰਾ ਅਤੇ ਮੇਰੀ ਭਾਬੀ ਰਹਿੰਦੇ ਸਨ। ਮੇਰੇ ਭਰਾ ਦਾ ਵਿਆਹ 6 ਮਹੀਨੇ ਪਹਿਲਾਂ ਹੀ ਹੋਇਆ ਸੀ। ਮੈਂ ਕਾਲਜ ਵਿੱਚ ਪੜ੍ਹਦਾ ਸੀ ਤਾਂ ਅਕਸਰ ਸਾਰੇ ਮੁੰਡੇ ਰਾਤ ਨੂੰ ਬਹੁਤ ਸਾਰੀਆਂ ਵੀਡੀਓ ਦੇਖਦੇ ਸੀ। ਮੈਂ ਇਹਨਾਂ ਸਭ ਚੀਜ਼ਾਂ ਤੋਂ ਦੂਰ ਭੱਜਦਾ ਸੀ। ਉਹ ਅਕਸਰ ਮੈਨੂੰ ਬਹਾਨੇ ਨਾਲ ਉਹ ਸਾਰੀਆਂ ਵੀਡੀਓਜ਼ ਦਿਖਾਉਂਦੇ ਸਨ। ਕਹਿੰਦੇ ਸੀ ਕਿ ਤੂੰ ਹੁਣੇ ਤਾਂ ਸਮਝ ਲੈ, ਨਹੀਂ ਤਾਂ ਤੇਰੇ ਲਈ ਆਉਣ ਵਾਲੀ ਜ਼ਿੰਦਗੀ ਵਿੱਚ ਬਹੁਤ ਹੀ ਔਖਾ ਹੋਵੇਗਾ। ਪਹਿਲਾਂ ਤਾਂ ਮੈਂ ਉਹ ਵੀਡੀਓ ਦੇਖਣ ਤੋਂ ਇਨਕਾਰ ਕਰ ਦਿੰਦਾ ਸੀ, ਪਰ ਜਦੋਂ ਮੈਂ ਦੇਖਣਾ ਸ਼ੁਰੂ ਕੀਤਾ ਤਾਂ ਉਮਰ ਤੋਂ ਪਹਿਲਾਂ ਹੀ ਮੇਰੇ ਅੰਦਰ ਜਜ਼ਬਾਤ ਉੱਠਣ ਲੱਗੇ ਸੀ। ਮੇਰੇ ਅੰਦਰ ਵੀ ਹੁਣ ਇੱਛਾ ਵਧਣ ਲੱਗੀ ਸੀ। ਮੈਂ ਅਕਸਰ ਕਾਲਜ ਦੀਆਂ ਕੁੜੀਆਂ ਨਾਲ ਛੇੜਛਾੜ ਕਰਦਾ ਰਹਿੰਦਾ ਸੀ, ਪਰ ਹੁਣ ਵੀ ਕਿਸੇ ਦੇ ਨਾਲ ਉਹ ਸਭ ਨਹੀਂ ਹੋਇਆ ਸੀ। ਜਦੋਂ ਭਰਾ ਭਾਬੀ ਦਾ ਵਿਆਹ ਹੋਇਆ, ਉਸ ਸਮੇਂ ਮੈਂ ਵੀ ਵਿਆਹ ਵਿੱਚ ਸ਼ਾਮਲ ਸੀ। ਜਦੋਂ ਮੈਂ ਭਾਬੀ ਨੂੰ ਪਹਿਲੀ ਵਾਰ ਦੇਖਿਆ ਤਾਂ ਮੇਰੇ ਮਨ ਵਿੱਚ ਇਹੀ ਸੀ ਕਿ ਕਾਸ਼ ਮੇਰਾ ਵਿਆਹ ਵੀ ਅਜਿਹੀ ਹੀ ਕਿਸੇ ਕੁੜੀ ਦੇ ਨਾਲ ਹੋ ਜਾਵੇ, ਕਿਉਂਕਿ ਮੇਰੇ ਭਰਾ ਦੇ ਮੁਕਾਬਲੇ ਮੇਰੀ ਭਾਬੀ ਦੇਖਣ ਵਿੱਚ ਬਹੁਤ ਹੀ ਜ਼ਿਆਦਾ ਖੂਬਸੂਰਤ ਸੀ, ਜਿਸ ਨੂੰ ਦੇਖ ਕੇ ਕੋਈ ਵੀ ਉਸ ਦਾ ਦੀਵਾਨਾ ਹੋ ਜਾਂਦਾ ਸੀ। ਕੁਝ ਦਿਨ ਤਾਂ ਮੈਂ ਘਰ ਵਿੱਚ ਹੀ ਰਿਹਾ ਸੀ। ਫਿਰ ਕਾਲਜ ਜਾਂਦੇ ਸਮੇਂ ਭਾਬੀ ਮੈਨੂੰ ਕਹਿਣ ਲੱਗੀ ਕਿ ਦਿਓਰ ਜੀ, ਉੱਥੇ ਜਾ ਕੇ ਤੁਸੀਂ ਮੈਨੂੰ ਯਾਦ ਕਰਨਾ, ਅਸੀਂ ਦੋਵੇਂ ਰਾਤ ਨੂੰ ਗੱਲਾਂ ਕਰਾਂਗੇ, ਕਿਉਂਕਿ ਮੇਰਾ ਭਰਾ ਅਕਸਰ ਕੰਮ ਦੇ ਸਿਲਸਿਲੇ ਵਿੱਚ ਦੂਜੇ ਸ਼ਹਿਰ ਰਹਿੰਦਾ ਸੀ। ਮੈਂ ਅਕਸਰ ਭਾਬੀ ਨਾਲ ਰਾਤ ਨੂੰ ਗੱਲਾਂ ਕਰਿਆ ਕਰਦਾ ਸੀ। ਸਾਡੇ ਦੋਹਾਂ ਵਿੱਚ ਬਹੁਤ ਹੀ ਚੰਗੀ ਦੋਸਤੀ ਹੋ ਗਈ ਸੀ। ਮੈਂ ਵੀ ਭਾਬੀ ਨੂੰ ਮਜ਼ਾਕ ਵਿੱਚ ਪੁੱਛਣ ਲੱਗਿਆ, ਤੁਹਾਡੀ ਇੱਛਾ ਨਹੀਂ ਹੁੰਦੀ ਭਾਈ ਰਾਤ ਨੂੰ ਤੁਹਾਡੇ ਨਾਲ ਰਹੇ? ਰਾਤ ਦਾ ਮਤਲਬ ਭਾਬੀ ਚੰਗੀ ਤਰ੍ਹਾਂ ਸਮਝ ਚੁੱਕੀ ਸੀ। ਉਹ ਕਹਿਣ ਲੱਗੀ, ਜੇਕਰ ਤੁਸੀਂ ਘਰ ਵਿੱਚ ਰਹਿੰਦੇ ਤਾਂ ਮੈਨੂੰ ਇਹ ਇੱਛਾ ਬਿਲਕੁਲ ਨਾ ਹੁੰਦੀ। ਮੈਂ ਵੀ ਭਾਬੀ ਦਾ ਇਸ਼ਾਰਾ ਕਿਸੇ ਨਾ ਕਿਸੇ ਤਰੀਕੇ ਸਮਝ ਚੁੱਕਿਆ ਸੀ। ਇਸ ਸਹਾਰੇ ਨਾਲ ਹੀ ਸਾਡੀ ਜ਼ਿੰਦਗੀ ਗੁਜ਼ਰ ਰਹੀ ਸੀ। ਤੇ ਫਿਰ ਕੁਝ ਮਹੀਨੇ ਬਾਅਦ ਮੈਂ ਸਾਲ ਦਾ ਲਾਸਟ ਪੇਪਰ ਵੀ ਕਲੀਅਰ ਕਰ ਲਿਆ ਸੀ। ਉਸ ਦੇ ਬਾਅਦ ਮੈਂ ਆਪਣੇ ਘਰ ਆ ਗਿਆ। ਜਦੋਂ ਮੈਂ ਘਰ ਆਇਆ ਤਾਂ ਮੇਰੀ ਭਾਬੀ ਨੇ ਮੇਰਾ ਬਹੁਤ ਹੀ ਚੰਗੀ ਤਰ੍ਹਾਂ ਸਵਾਗਤਮ ਕੀਤਾ। ਜਦੋਂ ਮੇਰੀ ਮਾਂ ਨੇ ਮੈਨੂੰ ਘਰ ਵਿੱਚ ਦੇਖਿਆ ਤਾਂ ਉਹ ਬਹੁਤ ਹੀ ਖੁਸ਼ ਹੋਈ। ਮੈਨੂੰ ਕਹਿਣ ਲੱਗੀ, ਬੇਟਾ, ਹੁਣ ਮੈਂ ਤੇਰੇ ਲਈ ਵੀ ਚੰਗੀ ਕੁੜੀ ਦੇਖਣਾ ਸ਼ੁਰੂ ਕਰ ਦੇਵਾਂਗੀ, ਤੂੰ ਜਲਦੀ ਤੋਂ ਜਲਦੀ ਕੋਈ ਨੌਕਰੀ ਹਾਸਲ ਕਰ ਲੈ। ਇਹ ਗੱਲ ਸੁਣਦੇ ਹੀ ਮੈਂ ਮਾਂ ਨੂੰ ਕਹਿੰਦਾ, ਮਾਂ, ਜੇਕਰ ਤੁਸੀਂ ਕੋਈ ਕੁੜੀ ਲੱਭਣਾ ਚਾਹੁੰਦੇ ਹੋ ਤਾਂ ਭਾਬੀ ਵਰਗੀ ਕੁੜੀ ਹੀ ਲੱਭਣਾ, ਮੈਂ ਫੇਰ ਹੀ ਵਿਆਹ ਕਰਵਾਵਾਂਗਾ। ਇਹ ਸੁਣਦੇ ਹੀ ਭਾਬੀ ਥੋੜਾ ਸ਼ਰਮਾ ਗਏ ਸੀ। ਫੇਰ ਭਾਬੀ ਨੇ ਮੈਨੂੰ ਚਾਹ ਨਾਸ਼ਤਾ ਬਣਾ ਕੇ ਦਿੱਤਾ। ਨਾਸ਼ਤਾ ਕਰਨ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਆ ਗਿਆ। ਮੈਂ ਆਪਣੇ ਕਮਰੇ ਦੇ ਵਿੱਚ ਲੇਟਿਆ ਹੀ ਸੀ, ਉਸੇ ਸਮੇਂ ਮੇਰੀ ਭਾਬੀ ਮੇਰੇ ਦਰਵਾਜ਼ੇ ਤੇ ਆ ਕੇ ਖੜੀ ਹੋ ਗਈ। ਕਹਿਣ ਲੱਗੀ ਕਿ ਦਿਓਰ ਜੀ, ਬੁਰਾ ਨਾ ਮੰਨਣਾ, ਜੇਕਰ ਤੁਹਾਡੇ ਕੋਲ ਸਮਾਂ ਹੋਵੇ ਤਾਂ ਕੀ ਤੁਸੀਂ ਮੈਨੂੰ ਆਪਣੇ ਨਾਲ ਬਾਜ਼ਾਰ ਲੈ ਜਾਓਗੇ, ਕਿਉਂਕਿ ਮੈਨੂੰ ਘਰ ਲਈ ਸਬਜ਼ੀਆਂ ਲੈਣੀਆਂ ਹੈ। ਮਾਂ ਦੀ ਤਬੀਅਤ ਠੀਕ ਨਹੀਂ ਹੈ, ਉਹ ਨਹੀਂ ਜਾ ਸਕਣਗੇ।
ਤੇ ਤੁਹਾਡਾ ਭਰਾ ਜ਼ਿਆਦਾਤਰ ਕੰਮ ਵਿੱਚ ਹੀ ਬਿਜ਼ੀ ਰਹਿੰਦੇ ਹਨ। ਇਹ ਸੁਣਦੇ ਹੀ ਮੇਰੇ ਚਿਹਰੇ ਤੇ ਇੱਕ ਮੁਸਕਰਾਹਟ ਆਈ। ਮੈਂ ਕਿਹਾ, ਜੀ ਭਾਬੀ, ਤੁਸੀਂ ਚਿੰਤਾ ਨਾ ਕਰੋ, ਮੈਂ ਹੁਣੇ ਤਿਆਰ ਹੋ ਕੇ ਆਉਂਦਾ ਹਾਂ। ਤੁਸੀਂ ਵੀ ਓਨੀ ਦੇਰ ਵਿੱਚ ਤਿਆਰ ਹੋ ਜਾਓ, ਫਿਰ ਅਸੀਂ ਦੋਨੋਂ ਬਾਜ਼ਾਰ ਚੱਲਦੇ ਹਾਂ। ਫਿਰ ਕੁਝ ਸਮੇਂ ਬਾਅਦ ਜਦੋਂ ਮੈਂ ਹੇਠਾਂ ਆਇਆ ਤਾਂ ਮੈਂ ਦੇਖਿਆ ਕਿ ਭਾਬੀ ਤਾਂ ਤਿਆਰ ਹੋ ਕੇ ਬੈਠੀ ਹੋਈ ਸੀ। ਭਾਬੀ ਤਾਂ ਦੇਖਣ ਵਿੱਚ ਹੋਰ ਵੀ ਜ਼ਿਆਦਾ ਸੋਹਣੀ ਲੱਗ ਰਹੀ ਸੀ। ਭਾਬੀ ਨੇ ਸਾੜੀ ਪਾਈ ਸੀ, ਜਿਸ ਵਿੱਚ ਉਹਨਾਂ ਦੇ ਅੰਗ ਸਾਫ਼ ਦਿਖ ਰਹੇ ਸਨ, ਜਿਸ ਨੂੰ ਦੇਖ ਕੇ ਮੇਰੀ ਨੀਅਤ ਹੁਣ ਖਰਾਬ ਹੋਣ ਲੱਗੀ ਸੀ। ਮੈਂ ਭਾਬੀ ਨੂੰ ਦੇਖਣ ਲੱਗਿਆ ਤਾਂ ਭਾਬੀ ਮੈਨੂੰ ਕਹਿਣ ਲੱਗੀ ਕਿ ਕੀ ਹੋਇਆ, ਚੱਲਣਾ ਨਹੀਂ ਹੈ ਕਿ? ਮੈਂ ਜਲਦੀ ਨਾਲ ਕਿਹਾ ਕਿ ਹਾਂ ਹਾਂ ਭਾਬੀ ਚੱਲੋ, ਮੈਂ ਬਾਈਕ ਲੈ ਕੇ ਆਇਆ। ਮੈਂ ਬਾਈਕ ਲੈ ਆਇਆ। ਬਾਈਕ ਸਟਾਰਟ ਕੀਤੀ ਤਾਂ ਭਾਬੀ ਪਿੱਛੇ ਆ ਕੇ ਬੈਠ ਗਈ। ਭਾਬੀ ਨੇ ਜਦੋਂ ਮੇਰੇ ਮੋਢੇ ਨੂੰ ਫੜਿਆ ਤਾਂ ਮੇਰੇ ਅੰਦਰ ਦੇ ਜਜ਼ਬਾਤ ਭੜਕਣ ਲੱਗ ਗਏ ਸਨ। ਸ਼ਹਿਰ ਸਾਡੇ ਘਰ ਤੋਂ 30 ਮਿੰਟ ਦੀ ਦੂਰੀ ਤੇ ਸੀ, ਪਰ ਮੈਂ ਉਸ ਵਿੱਚ ਵੀ ਬਾਈਕ ਬਹੁਤ ਹੌਲੀ-ਹੌਲੀ ਚਲਾ ਰਿਹਾ ਸੀ। ਮੈਂ ਇਹਨਾਂ ਪਲਾਂ ਨੂੰ ਚੰਗੀ ਤਰ੍ਹਾਂ ਗੁਜ਼ਾਰਨਾ ਚਾਹੁੰਦਾ ਸੀ। ਬਾਈਕ ਚਲਾਉਂਦੇ-ਚਲਾਉਂਦੇ ਮੈਂ ਸ਼ੀਸ਼ੇ ਵਿੱਚ ਦੀ ਭਾਬੀ ਨੂੰ ਦੇਖ ਰਿਹਾ ਸੀ। ਭਾਬੀ ਮੈਨੂੰ ਕਹਿੰਦੀ, ਤੁਸੀਂ ਬਾਈਕ ਇੰਨੀ ਹੌਲੀ ਕਿਉਂ ਚਲਾ ਰਹੇ ਹੋ? ਪਿੱਛੇ ਵਾਲੇ ਲੋਕ ਸਾਡੇ ਤੋਂ ਪਹਿਲਾਂ ਹੀ ਨਿਕਲਦੇ ਜਾ ਰਹੇ ਹਨ। ਮੈਂ ਵੀ ਕਿਹਾ ਕਿ ਭਾਬੀ, ਬਾਈਕ ਸਾਨੂੰ ਥੋੜ੍ਹੀ ਸਪੀਡ ਤੇ ਹੀ ਚਲਾਉਣੀ ਚਾਹੀਦੀ ਹੈ। ਫਿਰ ਮੈਂ ਜਾਣ ਬੁੱਝ ਕੇ ਬਾਈਕ ਦਾ ਬ੍ਰੇਕ ਵੀ ਲਾਉਣ ਲੱਗਦਾ, ਜਿਸ ਨਾਲ ਭਾਬੀ ਮੇਰੇ ਨਾਲ ਟਕਰਾਉਂਦੀ ਹੋਈ ਮੈਨੂੰ ਫੜ ਲੈਂਦੀ ਸੀ। ਮੈਂ ਤਾਂ ਇਹੀ ਚਾਹੁੰਦਾ ਸੀ ਕਿ ਭਾਬੀ ਵੀ ਮੇਰੀਆਂ ਹਰਕਤਾਂ ਨੂੰ ਸਮਝ ਰਹੀ ਸੀ, ਪਰ ਉਹ ਕੁਝ ਬੋਲ ਨਹੀਂ ਰਹੀ ਸੀ। ਫਿਰ ਇਸੇ ਤਰ੍ਹਾਂ ਹੀ ਚਲਦੇ ਚਲਦੇ ਬਾਜ਼ਾਰ ਆ ਗਿਆ ਅਤੇ ਭਾਬੀ ਉੱਥੇ ਸਬਜ਼ੀ ਲੈਣ ਲੱਗੀ। ਸਬਜ਼ੀ ਲੈ ਕੇ ਅਸੀਂ ਫਿਰ ਵਾਪਸ ਘਰ ਆ ਗਏ ਸੀ। ਤਾਂ ਮੈਂ ਫਿਰ ਤੋਂ ਉਹੀ ਪੁਰਾਣਾ ਤਰੀਕਾ ਅਪਣਾਇਆ। ਮੈਂ ਫਿਰ ਤੋਂ ਹੌਲੀ-ਹੌਲੀ ਬਾਈਕ ਚਲਾਉਣ ਲੱਗਿਆ ਅਤੇ ਜਾਣ ਬੁੱਝ ਕੇ ਰਾਸਤੇ 'ਚ ਬ੍ਰੇਕ ਮਾਰਦਾ। ਜਦੋਂ ਭਾਬੀ ਮੇਰੇ ਨਾਲ ਟਕਰਾਉਂਦੀ ਤਾਂ ਮੈਂ ਪੂਰਾ ਕਰੜਾ ਹੋ ਜਾਂਦਾ। ਮੇਰਾ ਤਾਂ ਦਿਲ ਕਰਦਾ ਸੀ ਕਿ ਮੈਂ ਹੁਣੇ ਸਭ ਕੁਝ ਕਰ ਲਵਾਂ, ਪਰ ਮੈਂ ਬਹੁਤ ਜ਼ਿਆਦਾ ਮਜਬੂਰ ਸੀ। ਰਿਸ਼ਤੇ ਦੇ ਲਿਹਾਜ਼ ਦੀ ਵਜ੍ਹਾ ਨਾਲ ਮੈਂ ਪਿੱਛੇ ਹਟ ਜਾਂਦਾ ਸੀ। ਤੇ ਕੁਝ ਦੇਰ ਬਾਅਦ ਅਸੀਂ ਘਰ ਪਹੁੰਚ ਗਏ। ਜਦੋਂ ਅਸੀਂ ਘਰ ਪਹੁੰਚੇ ਤਾਂ ਮਾਂ ਨੇ ਸਾਨੂੰ ਦਰਵਾਜ਼ੇ ਤੇ ਦੇਖ ਲਿਆ ਤਾਂ ਉਹ ਮੇਰਾ ਹੱਥ ਫੜ ਕੇ ਆਪਣੇ ਕਮਰੇ ਦੇ ਵਿੱਚ ਲੈ ਆਈ। ਮੈਨੂੰ ਲੱਗਿਆ ਕਿ ਸ਼ਾਇਦ ਮਾਂ ਨੂੰ ਮੇਰੇ ਤੋਂ ਕੁਝ ਕੰਮ ਹੋਵੇਗਾ। ਜਦੋਂ ਮੈਂ ਮਾਂ ਦੇ ਕਮਰੇ ਵਿੱਚ ਦਾਖਲ ਹੋਇਆ ਤਾਂ ਮਾਂ ਮੈਨੂੰ ਕਹਿਣ ਲੱਗੀ ਕਿ ਬੇਟਾ, ਮੈਨੂੰ ਤੇਰੇ ਨਾਲ ਇੱਕ ਗੱਲ ਕਰਨੀ ਹੈ। ਮਾਂ ਦੀ ਗੱਲ ਨੂੰ ਸੁਣ ਕੇ ਮੈਂ ਕਿਹਾ ਕਿ ਹਾਂ, ਮੈਨੂੰ ਦੱਸੋ। ਤਾਂ ਮਾਂ ਮੈਨੂੰ ਕਹਿਣ ਲੱਗੇ, ਬੇਟਾ, ਤੇਰਾ ਜੋ ਵੱਡਾ ਭਰਾ ਹੈ ਨਾ, ਉਹ ਜ਼ਿਆਦਾਤਰ ਘਰ ਵਿੱਚ ਨਹੀਂ ਰਹਿੰਦਾ। ਜਦੋਂ ਤੋਂ ਉਸ ਦਾ ਵਿਆਹ ਹੋਇਆ ਹੈ, ਉਹ ਕੰਮਕਾਜ ਵਿੱਚ ਬਿਜ਼ੀ ਰਹਿੰਦਾ ਹੈ, ਇਸ ਵਜ੍ਹਾ ਨਾਲ ਉਹਨਾਂ ਦੇ ਕੋਲ ਟਾਈਮ ਨਹੀਂ ਹੁੰਦਾ। ਤਾਂ ਮਾਂ ਮੈਨੂੰ ਕਹਿਣ ਲੱਗੀ, ਨਹੀਂ ਬੇਟਾ, ਤੂੰ ਮੇਰੀ ਗੱਲ ਨੂੰ ਬਿਲਕੁਲ ਵੀ ਨਹੀਂ ਸਮਝ ਰਿਹਾ। ਮੈਨੂੰ ਅਜਿਹਾ ਲੱਗਦਾ ਹੈ ਕਿ ਤੇਰੇ ਭਰਾ ਦਾ ਕਿਸੇ ਹੋਰ ਕੁੜੀ ਦੇ ਨਾਲ ਚੱਕਰ ਚੱਲ ਰਿਹਾ ਹੈ। ਜਦੋਂ ਮਾਂ ਨੇ ਇਹ ਗੱਲ ਕਹੀ, ਇਹ ਸੁਣਦੇ ਹੀ ਮੈਂ ਹੈਰਾਨ ਹੋ ਗਿਆ। ਉਸ ਸਮੇਂ ਮਾਂ ਕਹਿਣ ਲੱਗੀ, ਹੌਲੀ ਬੋਲ ਬੇਟਾ, ਨਹੀਂ ਤਾਂ ਤੇਰੀ ਭਾਬੀ ਸੁਣ ਲਵੇਗੀ। ਜੇਕਰ ਉਸ ਨੂੰ ਇਹ ਗੱਲ ਪਤਾ ਚੱਲ ਗਈ ਤਾਂ ਬਹੁਤ ਹੀ ਜ਼ਿਆਦਾ ਬੁਰਾ ਹੋਵੇਗਾ। ਮੈਂ ਮਾਂ ਨੂੰ ਕਿਹਾ ਕਿ ਮਾਂ, ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਕੀ ਤੁਹਾਨੂੰ ਕਿਸੇ ਨੇ ਕੁਝ ਕਿਹਾ ਹੈ ਜਾਂ ਫਿਰ ਭਰਾ ਨੇ ਤੁਹਾਨੂੰ ਕੁਝ ਦੱਸਿਆ ਹੈ? ਤਾਂ ਮਾਂ ਮੈਨੂੰ ਕਹਿਣ ਲੱਗੀ ਕਿ ਇੱਕ ਵਾਰ ਉਹਨਾਂ ਨੇ ਭਰਾ ਨੂੰ ਫੋਨ ਕੀਤਾ ਸੀ ਤਾਂ ਉਹਨਾਂ ਦੇ ਪਿੱਛੇ ਤੋਂ ਕਿਸੇ ਔਰਤ ਦੀ ਆਵਾਜ਼ ਆ ਰਹੀ ਸੀ। ਜਦੋਂ ਉਹਨਾਂ ਨੇ ਭਰਾ ਨੂੰ ਪੁੱਛਿਆ ਤਾਂ ਭਰਾ ਨੇ ਬਹਾਨਾ ਮਾਰ ਕੇ ਗੱਲ ਨੂੰ ਟਾਲ ਦਿੱਤਾ ਸੀ। ਮੈਂ ਮਾਂ ਨੂੰ ਕਿਹਾ ਕਿ ਮਾਂ, ਸ਼ਾਇਦ ਹੋ ਸਕਦਾ ਹੈ ਕਿ ਤੁਹਾਨੂੰ ਵਹਿਮ ਹੋਇਆ ਹੋਵੇ, ਅਜਿਹਾ ਕੁਝ ਨਹੀਂ ਹੈ। ਮਾਂ ਮੈਨੂੰ ਸਮਝਾਉਂਦੀ, ਮੈਂ ਉਹਨਾਂ ਨੂੰ ਵਾਰ-ਵਾਰ ਇਹੀ ਕਹਿੰਦਾ ਕਿ ਤੁਸੀਂ ਅਜਿਹੀਆਂ ਗੱਲਾਂ ਨਾ ਕਰੋ, ਨਹੀਂ ਤਾਂ ਭਾਬੀ ਨੂੰ ਜੇਕਰ ਇਹ ਗੱਲ ਪਤਾ ਵੀ ਚੱਲ ਗਈ ਤਾਂ ਉਹਨਾਂ ਦੋਹਾਂ ਦੇ ਰਿਸ਼ਤੇ ਵਿੱਚ ਦਰਾਰ ਆ ਜਾਵੇਗੀ। ਜਦੋਂ ਤੱਕ ਤੁਹਾਨੂੰ ਸੱਚਾਈ ਦਾ ਪੂਰਾ ਪਤਾ ਨਹੀਂ ਚੱਲਦਾ, ਉਸ ਸਮੇਂ ਤੱਕ ਤੁਸੀਂ ਇਸ ਬਾਰੇ ਵਿੱਚ ਕਿਸੇ ਨੂੰ ਵੀ ਕੁਝ ਨਾ ਦੱਸਣਾ। ਮਾਂ ਮੇਰੀ ਗੱਲ ਸੁਣ ਕੇ ਫਿਰ ਆਪਣੇ ਕਮਰੇ ਵਿੱਚ ਚਲੀ ਗਈ। ਮੈਂ ਆਪਣੇ ਕਮਰੇ ਵਿੱਚ ਆ ਕੇ ਨਹਾਉਣ ਦੇ ਲਈ ਬਾਥਰੂਮ ਵਿੱਚ ਚਲਾ ਗਿਆ। ਜਦੋਂ ਮੈਂ ਵਾਪਸ ਬਾਹਰ ਆਇਆ ਤਾਂ ਭਾਬੀ ਮੇਰੇ ਸਾਹਮਣੇ ਮੇਰੇ ਕਮਰੇ ਵਿੱਚ ਬੈਠੀ ਸੀ। ਭਾਬੀ ਨੂੰ ਦੇਖਦੇ ਮੈਂ ਹੈਰਾਨ ਰਹਿ ਗਿਆ। ਜਦੋਂ ਮੈਂ ਭਾਬੀ ਦੇ ਕੋਲ ਆ ਕੇ ਖੜਾ ਹੋਇਆ ਤਾਂ ਉਹ ਮੈਨੂੰ ਦੇਖ ਕੇ ਹੈਰਾਨ ਹੋ ਗਈ। ਭਾਬੀ ਮੇਰੇ ਸਾਹਮਣੇ ਆ ਕੇ ਖੜੀ ਹੋ ਗਈ ਅਤੇ ਫਿਰ ਮੈਨੂੰ ਕਹਿਣ ਲੱਗੀ, ਦਿਓਰ ਜੀ, ਦੇਖੋ ਨਾ, ਤੁਹਾਡਾ ਜੋ ਭਰਾ ਹੈ ਉਹ ਮੈਨੂੰ ਬਿਲਕੁਲ ਵੀ ਸਮਾਂ ਨਹੀਂ ਦਿੰਦਾ। ਉਹ ਘਰ ਵਿੱਚ ਆਉਂਦੇ ਹੀ ਨਹੀਂ ਹਨ। ਮੈਂ ਉਹਨਾਂ ਨੂੰ ਦੱਸਿਆ ਕਿ ਤੁਸੀਂ ਘਰ ਵਿੱਚ ਆ ਗਏ ਹੋ, ਫਿਰ ਵੀ ਤੁਹਾਨੂੰ ਉਹ ਮਿਲਣ ਨਹੀਂ ਆਏ। ਇਹਨਾਂ ਸਾਰੀਆਂ ਗੱਲਾਂ ਨੂੰ ਸੁਣ ਕੇ ਮੈਨੂੰ ਫੇਰ ਤੋਂ ਮਾਂ ਦੀ ਗੱਲ ਯਾਦ ਆਉਣ ਲੱਗੀ ਸੀ ਅਤੇ ਮੈਂ ਮਨ ਹੀ ਮਨ ਸੋਚਣ ਲੱਗਿਆ ਕਿ ਸ਼ਾਇਦ ਮਾਂ ਜੋ ਅੱਜ ਕਹਿ ਰਹੀ ਸੀ ਉਹ ਸੱਚ ਹੈ। ਪਰ ਮੈਂ ਫਿਰ ਇਸ ਗੱਲ ਨੂੰ ਘੁਮਾਉਂਦੇ ਹੋਏ ਆਪਣੀ ਭਾਬੀ ਨੂੰ ਬਹਾਨਾ ਬਣਾ ਕੇ ਕਿਹਾ ਕਿ ਸ਼ਾਇਦ ਉਹ ਬਿਜ਼ੀ ਹੋਣਗੇ, ਕੋਈ ਗੱਲ ਨਹੀਂ, ਉਹ ਕੱਲ੍ਹ ਜ਼ਰੂਰ ਆਉਣਗੇ। ਫਿਰ ਮੈਂ ਵੀ ਹੌਲੀ ਜਿਹੀ ਭਾਬੀ ਦੇ ਨੇੜੇ ਆ ਗਿਆ ਅਤੇ ਉਹਨਾਂ ਨੂੰ ਹੌਸਲਾ ਦੇਣ ਲੱਗਿਆ। ਮੇਰੀ ਭਾਬੀ ਦੇ ਨਾਲ ਬਹੁਤ ਹੀ ਚੰਗੀ ਦੋਸਤੀ ਹੋ ਗਈ ਸੀ। ਮੈਂ ਅਤੇ ਭਾਬੀ ਇੱਕ ਦੂਜੇ ਨਾਲ ਹਰ ਗੱਲ ਸ਼ੇਅਰ ਕਰਦੇ ਸੀ। ਜਦੋਂ ਮੇਰੇ ਵਾਲਾਂ ਤੋਂ ਪਾਣੀ ਟਪਕਣ ਲੱਗਿਆ ਤਾਂ ਭਾਬੀ ਨੇ ਉਸੇ ਸਮੇਂ ਤੌਲੀਏ ਨਾਲ ਮੇਰੇ ਸਿਰ ਨੂੰ ਪੂੰਝਣਾ ਸ਼ੁਰੂ ਕਰ ਦਿੱਤਾ। ਭਾਬੀ ਦੀਆਂ ਇਹਨਾਂ ਛੋਟੀਆਂ-ਛੋਟੀਆਂ ਹਰਕਤਾਂ ਦੀ ਵਜ੍ਹਾ ਨਾਲ ਮੈਨੂੰ ਉਹਨਾਂ ਨਾਲ ਪਿਆਰ ਹੋ ਗਿਆ ਸੀ। ਮੇਰਾ ਤਾਂ ਦਿਲ ਕਰਦਾ ਸੀ ਹੁਣੇ ਮੈਂ ਭਾਬੀ ਨੂੰ ਫੜ ਕੇ, ਪਰ ਫਿਰ ਮੈਂ ਆਪਣੇ ਖਿਆਲਾਂ ਤੋਂ ਬਾਹਰ ਆ ਗਿਆ ਅਤੇ ਸੋਚਦਾ ਕਿ ਇਹ ਤਾਂ ਬਹੁਤ ਹੀ ਗਲਤ ਹੈ। ਰਾਤ ਨੂੰ ਖਾਣਾ ਖਾਣ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਆ ਕੇ ਸੋ ਗਿਆ। ਦਿਨ ਭਰ ਦੀ ਥਕਾਨ ਦੀ ਵਜ੍ਹਾ ਨਾਲ ਮੈਨੂੰ ਕਦੋਂ ਨੀਂਦ ਆ ਗਈ, ਕੁਝ ਵੀ ਪਤਾ ਨਹੀਂ ਚੱਲਿਆ। ਫਿਰ ਅਚਾਨਕ ਰਾਤ ਦੇ ਤਕਰੀਬਨ 2 ਵਜੇ ਮੇਰੀ ਅੱਖ ਖੁੱਲ੍ਹੀ ਸੀ। ਉਦੋਂ ਮੈਨੂੰ ਘਰ ਵਿੱਚ ਕਿਸੇ ਦੇ ਰੋਣ ਦੀ ਆਵਾਜ਼ ਆਉਣ ਲੱਗੀ।
ਇਹ ਆਵਾਜ਼ ਬਹੁਤ ਹੌਲੀ-ਹੌਲੀ ਆ ਰਹੀ ਸੀ। ਜਦੋਂ ਮੈਂ ਉਸ ਆਵਾਜ਼ ਨੂੰ ਸੁਣਨ ਲਈ ਆਪਣੇ ਕਮਰੇ ਤੋਂ ਬਾਹਰ ਨਿਕਲਿਆ, ਮੈਂ ਉਸ ਕਮਰੇ ਵੱਲ ਭੱਜਿਆ। ਜਦੋਂ ਮੈਂ ਬਾਹਰ ਆ ਕੇ ਖੜ੍ਹਾ ਹੋਇਆ, ਮੈਂ ਸੁਣਿਆ ਕਿ ਭਾਬੀ ਭਰਾ ਨਾਲ ਗੱਲ ਕਰ ਰਹੀ ਸੀ। ਉਹ ਉਹਨਾਂ ਨੂੰ ਰੋ-ਰੋ ਕੇ ਕਹਿ ਰਹੀ ਸੀ, ਸਾਡੇ ਵਿਆਹ ਨੂੰ ਪੂਰੇ 7 ਮਹੀਨੇ ਹੋ ਚੁੱਕੇ ਹਨ, ਪਰ ਤੁਹਾਡੇ ਕੋਲ ਕਦੇ ਵੀ ਮੇਰੇ ਲਈ ਸਮਾਂ ਨਹੀਂ ਹੁੰਦਾ। ਜੇ ਤੁਸੀਂ ਮੈਨੂੰ ਪਸੰਦ ਨਹੀਂ ਕਰਦੇ ਸੀ ਤਾਂ ਤੁਸੀਂ ਇਹ ਵਿਆਹ ਹੀ ਨਹੀਂ ਕਰਵਾਉਣਾ ਸੀ। ਭਾਬੀ ਭਰਾ ਤੇ ਬਹੁਤ ਹੀ ਜ਼ਿਆਦਾ ਗੁੱਸਾ ਹੋ ਰਹੀ ਸੀ। ਜਦੋਂ ਮੈਂ ਇਹ ਸਾਰੀਆਂ ਗੱਲਾਂ ਸੁਣੀਆਂ ਤਾਂ ਮੈਂ ਤੁਰੰਤ ਵਾਪਸ ਆਪਣੇ ਕਮਰੇ ਵਿੱਚ ਆ ਗਿਆ ਅਤੇ ਮਨ ਹੀ ਮਨ ਸੋਚਣ ਲੱਗਿਆ ਕਿ ਮਾਂ ਜੋ ਕਹਿ ਰਹੀ ਸੀ ਉਹ ਕਿਤੇ ਸੱਚ ਨਾ ਹੋਵੇ। ਫਿਰ ਮੈਂ ਸੋਚਿਆ ਕਿ ਭਰਾ ਜ਼ਰੂਰ ਕੰਮ ਵਿੱਚ ਬਿਜ਼ੀ ਹੋਣਗੇ, ਮੈਨੂੰ ਇਹਨਾਂ ਸਾਰੀਆਂ ਗੱਲਾਂ ਬਾਰੇ ਜ਼ਿਆਦਾ ਨਹੀਂ ਸੋਚਣਾ ਚਾਹੀਦਾ। ਤੇ ਮਨ ਹੀ ਮਨ ਮੈਂ ਇਹ ਫੈਸਲਾ ਕਰ ਲਿਆ ਕਿ ਮੈਂ ਕੱਲ੍ਹ ਤੋਂ ਭਾਬੀ ਦਾ ਹੋਰ ਚੰਗੀ ਤਰ੍ਹਾਂ ਖਿਆਲ ਰੱਖਿਆ ਕਰਾਂਗਾ। ਸਵੇਰੇ ਉੱਠਦੇ ਮੈਂ ਤੁਰੰਤ ਰਸੋਈ ਵਿੱਚ ਚਲਾ ਗਿਆ। ਮੈਂ ਜਾ ਕੇ ਦੇਖਿਆ ਕਿ ਭਾਬੀ ਰਸੋਈ ਵਿੱਚ ਭਾਂਡੇ ਧੋ ਰਹੀ ਸੀ। ਮੈਂ ਉਹਨਾਂ ਦੇ ਸਾਹਮਣੇ ਜਾ ਕੇ ਖੜ੍ਹਾ ਹੋਇਆ ਤਾਂ ਭਾਬੀ ਮੈਨੂੰ ਕਹਿਣ ਲੱਗੀ, ਦਿਓਰ ਜੀ, ਤੁਸੀਂ ਇੱਥੇ ਕੀ ਕਰ ਰਹੇ ਹੋ? ਮੈਂ ਕਿਹਾ, ਭਾਬੀ, ਤੁਸੀਂ ਹੁਣ ਬਿਲਕੁਲ ਵੀ ਚਿੰਤਾ ਨਾ ਕਰੋ, ਤੁਹਾਨੂੰ ਕੋਈ ਵੀ ਕੰਮ ਹੋਵੇ ਤਾਂ ਤੁਸੀਂ ਹੁਕਮ ਕਰੋ, ਮੈਂ ਤੁਹਾਡੇ ਸਾਰੇ ਕੰਮ ਕਰਨ ਲਈ ਰਾਜ਼ੀ ਹਾਂ। ਇਹ ਸੁਣਦੇ ਹੀ ਭਾਬੀ ਹੱਸਣ ਲੱਗੀ ਅਤੇ ਕਹਿਣ ਲੱਗੀ, ਤੂੰ ਮੇਰਾ ਹਰ ਕੰਮ ਕਰੇਂਗਾ? ਅਤੇ ਇਹ ਕਹਿੰਦੇ ਉਹ ਗਹਿਰੀਆਂ ਅੱਖਾਂ ਨਾਲ ਮੈਨੂੰ ਦੇਖਣ ਲੱਗੀ। ਅੱਜ ਮੈਨੂੰ ਭਾਬੀ ਦਾ ਅੰਦਾਜ਼ ਅਲੱਗ ਜਿਹਾ ਲੱਗ ਰਿਹਾ ਸੀ। ਮੈਨੂੰ ਅਜਿਹਾ ਲੱਗ ਰਿਹਾ ਸੀ ਜਿਵੇਂ ਉਹ ਮੈਨੂੰ ਕੁਝ ਹੋਰ ਹੀ ਕਹਿ ਰਹੀ ਸੀ ਜੋ ਮੈਂ ਸਮਝ ਨਹੀਂ ਪਾ ਰਿਹਾ ਸੀ। ਮੈਂ ਵੀ ਤੁਰੰਤ ਹਾਂ ਵਿੱਚ ਜਵਾਬ ਦੇ ਦਿੱਤਾ। ਉਸ ਸਮੇਂ ਭਾਬੀ ਕਹਿਣ ਲੱਗੀ ਕਿ ਜਦੋਂ ਸਮਾਂ ਆਵੇਗਾ ਉਸ ਸਮੇਂ ਮੈਂ ਤੁਹਾਨੂੰ ਕਹਾਂਗੀ ਅਤੇ ਦੇਖਾਂਗੀ ਤੁਸੀਂ ਮੇਰਾ ਕੰਮ ਕਰਦੇ ਹੋ ਜਾਂ ਨਹੀਂ। ਹੁਣ ਮੈਂ ਭਾਬੀ ਦੇ ਆਲੇ ਦੁਆਲੇ ਹੀ ਰਹਿੰਦਾ ਅਤੇ ਉਹਨਾਂ ਨੂੰ ਖੁਸ਼ ਰੱਖਣ ਦੀ ਪੂਰੀ ਕੋਸ਼ਿਸ਼ ਕਰਿਆ ਕਰਦਾ ਸੀ। ਇੱਕ ਦਿਨ ਭਾਬੀ ਨੂੰ ਮੈਂ ਫਿਲਮ ਦਿਖਾਉਣ ਲਈ ਬਾਹਰ ਲੈ ਕੇ ਗਿਆ। ਉਹ ਫਿਲਮ ਥੋੜ੍ਹੀ ਡਰਾਵਨੀ ਸੀ, ਇਸ ਕਾਰਨ ਭਾਬੀ ਨੇ ਮੈਨੂੰ ਜ਼ੋਰ ਨਾਲ ਫੜਿਆ ਹੋਇਆ ਸੀ। ਭਾਬੀ ਦੇ ਫੜਨ ਨਾਲ ਮੇਰਾ ਜੋ ਪਿਆਰ ਸੀ ਹੁਣ ਉਹ ਵੱਧਦਾ ਹੀ ਜਾ ਰਿਹਾ ਸੀ। ਮੈਨੂੰ ਭਾਬੀ ਨਾਲ ਬਹੁਤ ਹੀ ਪਿਆਰ ਹੋਣ ਲੱਗਿਆ ਸੀ। ਮੈਂ ਵੀ ਜਾਣ ਬੁੱਝ ਕੇ ਭਾਬੀ ਦੇ ਨੇੜੇ ਆ ਗਿਆ ਸੀ ਅਤੇ ਫਿਰ ਹੌਲੀ-ਹੌਲੀ ਜਿਹੀ ਉਹਨਾਂ ਦੇ ਸਰੀਰ ਦੀ ਖੁਸ਼ਬੂ ਨੂੰ ਮਹਿਸੂਸ ਕਰਨ ਲੱਗਿਆ ਸੀ। ਮੈਂ ਭਾਬੀ ਵਿੱਚ ਪੂਰਾ ਸਮਾ ਜਾਣਾ ਚਾਹੁੰਦਾ ਸੀ। ਫਿਲਮ ਖਤਮ ਹੋਣ ਤੋਂ ਬਾਅਦ ਜਦੋਂ ਅਸੀਂ ਵਾਪਸ ਘਰ ਵੱਲ ਆਏ ਤਾਂ ਰਾਤ ਦਾ ਸਮਾਂ ਸੀ, ਠੰਡ ਦਾ ਮੌਸਮ ਸੀ, ਤਾਂ ਭਾਬੀ ਨੇ ਮੈਨੂੰ ਪਿੱਛੇ ਤੋਂ ਜ਼ੋਰ ਨਾਲ ਫੜਿਆ ਹੋਇਆ ਸੀ। ਮੈਂ ਬਾਈਕ ਵੀ ਹੌਲੀ-ਹੌਲੀ ਚਲਾ ਰਿਹਾ ਸੀ। ਜਦੋਂ ਅਸੀਂ ਘਰ ਵਿੱਚ ਆਏ ਤਾਂ ਮੈਂ ਦੇਖਿਆ ਕਿ ਘਰ ਵਿੱਚ ਭਰਾ ਮੌਜੂਦ ਸੀ। ਭਾਬੀ ਭਰਾ ਨੂੰ ਦੇਖ ਕੇ ਬਹੁਤ ਹੀ ਜ਼ਿਆਦਾ ਖੁਸ਼ ਹੋਈ ਸੀ, ਪਰ ਜਦੋਂ ਉਹਨਾਂ ਦੇ ਪਿੱਛੇ ਅਸੀਂ ਕੁੜੀ ਨੂੰ ਦੇਖਿਆ ਤਾਂ ਉਸ ਨੂੰ ਦੇਖਦੇ ਸਾਡੇ ਦੋਹਾਂ ਦੇ ਹੋਸ਼ ਹੀ ਉੱਡ ਗਏ। ਮਾਂ ਵੀ ਉੱਥੇ ਬਗਲ ਵਿੱਚ ਬੈਠ ਕੇ ਬਹੁਤ ਰੋ ਰਹੀ ਸੀ। ਜਦੋਂ ਮੈਂ ਮਾਂ ਦੇ ਨੇੜੇ ਆਇਆ ਤਾਂ ਉਹ ਮੈਨੂੰ ਕਹਿਣ ਲੱਗੀ, ਬੇਟਾ, ਤੇਰੇ ਭਰਾ ਨੇ ਦੂਜਾ ਵਿਆਹ ਕਰਵਾ ਲਿਆ ਹੈ ਤੇ ਇਹ ਕਹਿ ਰਿਹਾ ਹੈ ਕਿ ਇਸ ਕੁੜੀ ਨਾਲ ਆਪਣੀ ਜ਼ਿੰਦਗੀ ਗੁਜ਼ਾਰਨਾ ਚਾਹੁੰਦਾ ਹੈ। ਇਹ ਸੁਣਦੇ ਹੀ ਭਾਬੀ ਤਾਂ ਬੁਰੀ ਤਰ੍ਹਾਂ ਨਾਲ ਚੀਕਣ ਚਲਾਉਣ ਲੱਗੀ ਅਤੇ ਪੂਰੇ ਗੁੱਸੇ ਵਿੱਚ ਆ ਗਈ ਸੀ। ਭਰਾ ਨੂੰ ਗੁੱਸੇ ਨਾਲ ਬੋਲ ਰਹੀ ਸੀ, ਇਸ ਵਜ੍ਹਾ ਨਾਲ ਹੀ ਤੂੰ ਰੋਜ਼ ਰਾਤ ਨੂੰ ਮੇਰੇ ਕੋਲ ਨਹੀਂ ਰੁਕਦਾ ਸੀ। ਜੇ ਤੈਨੂੰ ਕਿਸੇ ਹੋਰ ਕੁੜੀ ਨਾਲ ਪਿਆਰ ਸੀ ਤਾਂ ਤੂੰ ਮੇਰੀ ਜ਼ਿੰਦਗੀ ਕਿਉਂ ਖਰਾਬ ਕੀਤੀ? ਉਸ ਸਮੇਂ ਵੀ ਭਰਾ ਚੁੱਪਚਾਪ ਖੜਾ ਸੀ। ਮੈਨੂੰ ਵੀ ਭਰਾ ਤੇ ਬਹੁਤ ਗੁੱਸਾ ਆ ਰਿਹਾ ਸੀ। ਮੈਂ ਕਿਹਾ ਕਿ ਹੁਣ ਤੁਹਾਨੂੰ ਜਵਾਬ ਦੇਣਾ ਹੀ ਪਵੇਗਾ, ਤੁਸੀਂ ਸਾਨੂੰ ਸਭ ਨੂੰ ਧੋਖਾ ਕਿਉਂ ਦਿੱਤਾ? ਉਸ ਸਮੇਂ ਭਰਾ ਕਹਿਣ ਲੱਗਿਆ ਕਿ ਮੈਂ ਵੀ ਆਪਣੀ ਜ਼ਿੰਦਗੀ ਤੋਂ ਪਰੇਸ਼ਾਨ ਹੋ ਚੁੱਕਿਆ ਸੀ, ਇਸ ਵਜ੍ਹਾ ਨਾਲ ਅੱਜ ਮੈਂ ਇਸ ਕੁੜੀ ਨੂੰ ਆਪਣੇ ਨਾਲ ਘਰ ਵਿੱਚ ਲੈ ਆਇਆ। ਮੈਂ ਇਹ ਵਿਆਹ ਸਿਰਫ ਆਪਣੀ ਮਾਂ ਦੀ ਵਜ੍ਹਾ ਨਾਲ ਕੀਤਾ ਸੀ। ਮੈਂ ਉਸ ਸਮੇਂ ਵੀ ਮਾਂ ਨੂੰ ਕਿਹਾ ਸੀ ਕਿ ਮੈਂ ਹੁਣ ਵਿਆਹ ਨਹੀਂ ਕਰਵਾਉਣਾ ਚਾਹੁੰਦਾ, ਪਰ ਮਾਂ ਨੇ ਜਾਣ ਬੁੱਝ ਕੇ ਮੇਰਾ ਵਿਆਹ ਜ਼ਬਰਦਸਤੀ ਨੇਹਾ ਨਾਲ ਕਰਵਾ ਦਿੱਤਾ। ਮੈਨੂੰ ਵੀ ਲੱਗਿਆ ਸੀ ਕਿ ਸਮੇਂ ਦੇ ਨਾਲ ਨਾਲ ਮੈਂ ਸ਼ਾਇਦ ਬਦਲ ਜਾਵਾਂਗਾ, ਪਰ ਇਹ ਮੇਰੀ ਗਲਤਫਹਿਮੀ ਸੀ। ਜਿੱਥੇ ਮੈਂ ਕੰਮ ਕਰਦਾ ਸੀ ਉੱਥੇ ਮੈਨੂੰ ਰੂਪਾਲੀ ਨਾਲ ਪਿਆਰ ਹੋ ਗਿਆ ਸੀ ਅਤੇ ਮੈਂ ਉੱਥੇ ਹੀ ਇਸ ਨਾਲ ਦੂਜਾ ਵਿਆਹ ਕਰਵਾ ਲਿਆ। ਮੈਂ ਨੇਹਾ ਨੂੰ ਖੁਸ਼ ਨਹੀਂ ਰੱਖ ਸਕਦਾ ਅਤੇ ਨਾ ਹੀ ਮੈਂ ਅੱਜ ਤੱਕ ਇਸ ਨਾਲ ਕੋਈ ਸੰਬੰਧ ਬਣਾਏ ਹਨ। ਤੁਸੀਂ ਚਾਹੋ ਤਾਂ ਉਸ ਨੂੰ ਹੀ ਪੁੱਛ ਸਕਦੇ ਹੋ। ਜਦੋਂ ਅਸੀਂ ਨੇਹਾ ਭਾਬੀ ਵੱਲ ਦੇਖਿਆ ਤਾਂ ਉਹ ਚੁੱਪਚਾਪ ਸਿਰ ਝੁਕਾਏ ਖੜੀ ਸੀ। ਭਾਬੀ ਕਹਿਣ ਲੱਗੀ ਕਿ ਮੈਨੂੰ ਲੱਗਿਆ ਕਿ ਇਹ ਥੋੜਾ ਸਮਾਂ ਚਾਹੁੰਦੇ ਹਨ, ਪਰ ਮੈਨੂੰ ਨਹੀਂ ਪਤਾ ਸੀ ਕਿ ਇਹਨਾਂ ਨੇ ਮੇਰੇ ਨਾਲ ਵਿਆਹ ਆਪਣੀ ਮਾਂ ਦੀ ਜਿੱਦ ਕਾਰਨ ਕੀਤਾ ਹੈ। ਜੇ ਇਹ ਗੱਲ ਮੈਨੂੰ ਪਹਿਲਾਂ ਪਤਾ ਹੁੰਦੀ ਤਾਂ ਮੈਂ ਕਦੇ ਵੀ ਇਹਨਾਂ ਨਾਲ ਵਿਆਹ ਨਾ ਕਰਵਾਉਂਦੀ। ਭਾਈ ਨਾਲ ਹੀ ਤਲਾਕ ਦੇ ਪੇਪਰ ਲੈ ਕੇ ਆਇਆ। ਉਹਨਾਂ ਨੇ ਇਸ ਤੇ ਸਾਈਨ ਕਰ ਦਿੱਤੇ। ਮਾਂ ਵੀ ਭਰਾ ਤੇ ਬਹੁਤ ਚੀਕ ਰਹੀ ਸੀ, ਪਰ ਸਾਡੇ ਸਾਰਿਆਂ ਦੀ ਗੱਲ ਦਾ ਭਰਾ ਤੇ ਕੋਈ ਵੀ ਅਸਰ ਨਹੀਂ ਹੋ ਰਿਹਾ ਸੀ, ਕਿਉਂਕਿ ਜੋ ਹੋਣਾ ਸੀ ਹੁਣ ਉਹ ਹੋ ਚੁੱਕਿਆ ਸੀ। ਅਤੇ ਇਹ ਕਹਿ ਕੇ ਭਾਈ ਦੂਜੇ ਸ਼ਹਿਰ ਚਲੇ ਗਏ, ਜਿੱਥੇ ਉਸ ਕੁੜੀ ਦੇ ਨਾਲ ਕੰਮ ਕਰਦੇ ਸੀ। ਅਸੀਂ ਲੋਕਾਂ ਨੇ ਭਰਾ ਨੂੰ ਜਾਣ ਤੋਂ ਬਹੁਤ ਰੋਕਿਆ, ਪਰ ਕਹਿੰਦੇ ਹਨ ਕਿ ਅਸੀਂ ਜ਼ਬਰਦਸਤੀ ਕਿਸੇ ਨਾਲ ਰਿਸ਼ਤਾ ਨਹੀਂ ਰੱਖ ਸਕਦੇ। ਜ਼ਬਰਦਸਤੀ ਦਾ ਰਿਸ਼ਤਾ ਇੱਕ ਨਾ ਇੱਕ ਦਿਨ ਟੁੱਟ ਹੀ ਜਾਂਦਾ ਹੈ। ਭਰਾ ਦੇ ਜਾਣ ਤੋਂ ਬਾਅਦ ਭਾਬੀ ਬਹੁਤ ਰੋਈ। ਮਾਂ ਅਤੇ ਮੈਂ ਭਾਬੀ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਹੁਣ ਵੀ ਤੁਹਾਡੀ ਜ਼ਿੰਦਗੀ ਬਾਕੀ ਹੈ, ਤੁਸੀਂ ਪਰੇਸ਼ਾਨ ਨਾ ਹੋ। ਪਰ ਭਾਬੀ ਕਹਿਣ ਲੱਗੀ, ਹੁਣ ਮੈਂ ਕਿੱਥੇ ਜਾ ਕੇ ਰਹਾਂਗੀ ਜਦੋਂ ਮੇਰਾ ਪਤੀ ਹੀ ਮੇਰਾ ਨਾ ਰਿਹਾ। ਉਸ ਸਮੇਂ ਮਾਂ ਕਹਿਣ ਲੱਗੀ, ਬੇਟੀ ਤੈਨੂੰ ਘਰ ਤੋਂ ਜਾਣ ਦੀ ਜ਼ਰੂਰਤ ਨਹੀਂ, ਮੈਂ ਤੈਨੂੰ ਵਿਆਹ ਕੇ ਇਸ ਘਰ ਵਿੱਚ ਲੈ ਕੇ ਆਈ ਸੀ ਤੇ ਵੈਸੇ ਵੀ ਤੇਰੇ ਮਾਂ-ਬਾਪ ਤਾਂ ਇਸ ਦੁਨੀਆ ਵਿੱਚ ਨਹੀਂ ਹਨ, ਤੂੰ ਤਾਂ ਸਾਡੇ ਨਾਲ ਹੀ ਇਸ ਘਰ ਵਿੱਚ ਹੀ ਰਹੇਂਗੀ। ਮੈਨੂੰ ਜਦੋਂ ਵੀ ਕੋਈ ਚੰਗਾ ਮੁੰਡਾ ਮਿਲੇਗਾ ਤਾਂ ਮੈਂ ਦੇਖ ਕੇ ਹੀ ਉਸ ਨਾਲ ਤੇਰਾ ਵਿਆਹ ਕਰਵਾ ਦੇਵਾਂਗੀ। ਭਾਬੀ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ। ਇਹ ਜੋ ਹਾਲਾਤ ਸੀ ਉਸ ਤੋਂ ਨਿਕਲਣਾ ਭਾਬੀ ਦੇ ਲਈ ਬਹੁਤ ਹੀ ਮੁਸ਼ਕਲ ਸੀ। ਭਾਬੀ ਚੁੱਪਚਾਪ ਰੋਂਦੇ ਹੋਏ ਆਪਣੇ ਕਮਰੇ ਵਿੱਚ ਚਲੀ ਗਈ ਸੀ। ਮਾਂ ਨੇ ਵੀ ਮੈਨੂੰ ਜਾਣ ਤੋਂ ਰੋਕਿਆ ਸੀ।
ਉਹਨਾਂ ਨੇ ਕਿਹਾ ਸੀ ਕਿ ਤੂੰ ਆਪਣੀ ਭਾਬੀ ਨੂੰ ਸਮਾਂ ਦੇ, ਹੁਣ ਇਹ ਸਭ ਤੋਂ ਉਸ ਨੂੰ ਖੁਦ ਹੀ ਬਾਹਰ ਨਿਕਲਣਾ ਪਵੇਗਾ। ਅਸੀਂ ਚਾਹ ਕੇ ਵੀ ਕੁਝ ਨਹੀਂ ਕਰ ਸਕਦੇ। ਮਾਂ ਨਾਲ ਗੱਲ ਕਰਨ ਤੋਂ ਬਾਅਦ ਮੈਂ ਵੀ ਆਪਣੇ ਕਮਰੇ ਵਿੱਚ ਆ ਗਿਆ ਅਤੇ ਮੈਂ ਵੀ ਬਹੁਤ ਪਰੇਸ਼ਾਨ ਹੋ ਗਿਆ ਸੀ। ਭਰਾ ਨੇ ਜੋ ਕੀਤਾ ਉਹ ਬਹੁਤ ਗਲਤ ਕੀਤਾ ਸੀ, ਪਰ ਹੁਣ ਮੈਂ ਭਾਬੀ ਦੇ ਲਈ ਬਹੁਤ ਪਰੇਸ਼ਾਨ ਸੀ। ਅੱਜ ਦੀ ਰਾਤ ਭਾਬੀ ਲਈ ਬਹੁਤ ਹੀ ਦਰਦ ਭਰੀ ਰਾਤ ਸੀ। ਹੁਣ ਮੈਂ ਮਨ ਵਿੱਚ ਸੋਚ ਲਿਆ ਸੀ ਕਿ ਹੁਣ ਮੈਂ ਭਾਬੀ ਨੂੰ ਹਮੇਸ਼ਾ ਖੁਸ਼ ਰੱਖਾਂਗਾ, ਉਹਨਾਂ ਨੂੰ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਹੋਣ ਦੇਵਾਂਗਾ। ਮੈਂ ਭਾਬੀ ਦੇ ਨਾਲ ਬਹੁਤ ਹਸੀ ਮਜ਼ਾਕ ਕਰਦਾ ਸੀ, ਪਰ ਉਹਨਾਂ ਤੇ ਕੋਈ ਅਸਰ ਨਾ ਹੁੰਦਾ। ਮੈਂ ਹੌਲੀ-ਹੌਲੀ ਭਾਬੀ ਨੂੰ ਆਪਣੇ ਨਾਲ ਬਾਜ਼ਾਰ ਲਿਜਾਣ ਲੱਗਿਆ ਤਾਂ ਕਿ ਉਹਨਾਂ ਦਾ ਮਨ ਲੱਗਣ ਲੱਗ ਜਾਵੇ ਤੇ ਘੁੰਮਣ ਫਿਰਨ ਨਾਲ ਭਾਬੀ ਦਾ ਮੂਡ ਠੀਕ ਵੀ ਹੋ ਗਿਆ ਸੀ। ਹੁਣ ਇੱਕ ਮਹੀਨਾ ਪੂਰਾ ਹੋ ਚੁੱਕਿਆ ਸੀ। ਇੱਕ ਰਾਤ ਦੋਨੋਂ ਅਸੀਂ ਆਪਣੇ ਰਿਸ਼ਤੇਦਾਰ ਦੇ ਘਰ ਆਏ ਸੀ। ਅਚਾਨਕ ਰਾਸਤੇ ਵਿੱਚ ਮੀਂਹ ਪੈਣ ਲੱਗਿਆ। ਅਸੀਂ ਮੀਂਹ ਵਿੱਚ ਭਿੱਜ ਗਏ, ਸਾਡੇ ਕੱਪੜੇ ਗਿੱਲੇ ਹੋ ਗਏ ਸੀ। ਉਸ ਸਮੇਂ ਨੇਹਾ ਭਾਬੀ ਕਹਿਣ ਲੱਗੀ ਕਿ ਸਾਨੂੰ ਬਾਈਕ ਰੋਕ ਕੇ ਸਾਈਡ ਤੇ ਕਿਤੇ ਖੜੇ ਹੋ ਜਾਣਾ ਚਾਹੀਦਾ ਹੈ। ਫਿਰ ਅਸੀਂ ਉੱਥੇ ਹੀ ਰੁਕ ਗਏ। ਅਸੀਂ ਸੁੰਨਸਾਨ ਜਗ੍ਹਾ ਵਿੱਚ ਇੱਕ ਬਿਲਡਿੰਗ ਵਿੱਚ ਖੜੇ ਸੀ, ਜਿੱਥੇ ਕੋਈ ਆਉਂਦਾ ਜਾਂਦਾ ਨਹੀਂ ਸੀ। ਮੀਂਹ ਵਿੱਚ ਗਿੱਲੇ ਹੋਣ ਦੀ ਵਜ੍ਹਾ ਨਾਲ ਭਾਬੀ ਦਾ ਪੂਰਾ ਸਰੀਰ ਸਾਫ਼ ਦਿਖ ਰਿਹਾ ਸੀ। ਭਾਬੀ ਨੇ ਗੁਲਾਬੀ ਰੰਗ ਦੀ ਸਾੜੀ ਪਾਈ ਸੀ, ਜਿਸ ਨੂੰ ਦੇਖ ਕੇ ਮੇਰੇ ਸਰੀਰ ਵਿੱਚ ਅੱਗ ਲੱਗਣ ਲੱਗੀ ਸੀ ਤੇ ਮੈਂ ਆਪਣੇ ਜਜ਼ਬਾਤਾਂ ਤੇ ਕਾਬੂ ਨਾ ਪਾ ਸਕਿਆ। ਉਹ ਬਿਲਡਿੰਗ ਪੁਰਾਣੀ ਸੀ, ਉੱਥੇ ਕੋਈ ਆਉਂਦਾ ਜਾਂਦਾ ਨਹੀਂ ਸੀ। ਮੈਂ ਅੱਗ ਮਚਾਈ। ਅੱਗ ਜਲਾਉਣ ਨਾਲ ਸਾਨੂੰ ਥੋੜ੍ਹੀ ਗਰਮੀ ਮਿਲ ਰਹੀ ਸੀ। ਭਾਬੀ ਵੀ ਮੇਰੇ ਨਾਲ ਆ ਕੇ ਖੜੀ ਹੋ ਗਈ। ਅਚਾਨਕ ਇੰਨੇ ਨੇੜੇ ਆ ਜਾਣ ਨਾਲ ਸਾਡੇ ਦੋਹਾਂ ਦੀਆਂ ਨਜ਼ਰਾਂ ਇੱਕ ਦੂਜੇ ਨਾਲ ਟਕਰਾਈਆਂ। ਸਾਡੇ ਦੋਹਾਂ ਵਿਚਾਲੇ ਹੀ ਇੱਕ ਅਜੀਬ ਜਿਹਾ ਅਹਿਸਾਸ ਸੀ, ਜੋ ਇਸ ਤੋਂ ਪਹਿਲਾਂ ਕਦੇ ਨਹੀਂ ਹੋਇਆ ਸੀ। ਮੈਂ ਭਾਬੀ ਦਾ ਹੱਥ ਫੜ ਲਿਆ। ਭਾਬੀ ਵੀ ਮੈਨੂੰ ਦੇਖ ਰਹੀ ਸੀ। ਫਿਰ ਮੈਂ ਹੌਲੀ-ਹੌਲੀ ਭਾਬੀ ਦੀ ਕਮਰ ਤੇ ਹੱਥ ਰੱਖ ਲਿਆ। ਭਾਬੀ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਅੱਜ ਮੈਂ ਆਪਣੇ ਜਜ਼ਬਾਤਾਂ ਤੇ ਕਾਬੂ ਨਾ ਕਰ ਸਕਿਆ। ਫਿਰ ਮੈਂ ਆਪਣਾ ਹੱਥ ਉਹਨਾਂ ਦੀ ਕਮਰ ਤੱਕ ਲੈ ਗਿਆ। ਫਿਰ ਭਾਬੀ ਘਬਰਾਉਣ ਲੱਗੀ। ਅੱਜ ਕੋਈ ਵੀ ਕਿਆਮਤ ਸਾਨੂੰ ਅਲੱਗ ਨਹੀਂ ਕਰ ਸਕਦੀ ਸੀ। ਭਾਬੀ ਮੈਨੂੰ ਹੌਲੀ ਜਿਹੀ ਕਹਿ ਰਹੀ ਸੀ, ਦਿਓਰ ਜੀ, ਇਹ ਗਲਤ ਹੈ। ਪਰ ਮੈਂ ਉਸ ਸਮੇਂ ਆਪਣਾ ਹੱਥ ਉਹਨਾਂ ਦੇ ਮੂੰਹ ਤੇ ਰੱਖ ਦਿੱਤਾ। ਫਿਰ ਸਾਡੇ ਵਿਚਕਾਰ ਜੋ ਹੋਣਾ ਸੀ ਸ਼ੁਰੂ ਹੋ ਗਿਆ। ਭਾਬੀ ਸਭ ਕੁਝ ਪੂਰਾ ਹੋ ਜਾਣ ਤੋਂ ਬਾਅਦ ਮੇਰੇ ਨਾਲ ਲਿਪਟ ਕੇ ਰੋਣ ਲੱਗੀ। ਅੱਜ ਮੈਂ ਚੁੱਪ ਨਹੀਂ ਰਹਿਣ ਵਾਲਾ ਸੀ। ਮੈਂ ਸੋਚ ਲਿਆ ਸੀ। ਮੈਂ ਅੱਜ ਨੇਹਾ ਨੂੰ ਕਿਹਾ ਕਿ ਨੇਹਾ, ਤੈਨੂੰ ਰੋਣ ਦੀ ਜ਼ਰੂਰਤ ਨਹੀਂ ਹੈ। ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ ਅਤੇ ਹੁਣ ਮੈਂ ਤੇਰੇ ਨਾਲ ਵਿਆਹ ਵੀ ਕਰਵਾਉਣਾ ਚਾਹੁੰਦਾ ਹਾਂ। ਇਹ ਸੁਣਦੇ ਹੀ ਨੇਹਾ ਮੈਨੂੰ ਕਹਿਣ ਲੱਗੀ ਕਿ ਉਹ ਵੀ ਕਿਤੇ ਨਾ ਕਿਤੇ ਮੈਨੂੰ ਪਿਆਰ ਕਰਨ ਲੱਗੀ ਹੈ, ਪਰ ਅਸੀਂ ਮਾਂ ਨੂੰ ਇਹ ਸਭ ਕੁਝ ਕਿਵੇਂ ਦੱਸਾਂਗੇ ਕਿ ਅਸੀਂ ਇੱਕ ਦੂਜੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਹਾਂ। ਮੈਂ ਕਿਹਾ ਕਿ ਇਸ ਦੀ ਚਿੰਤਾ ਤੂੰ ਬਿਲਕੁਲ ਵੀ ਨਾ ਕਰ, ਉਹਨਾਂ ਨੂੰ ਮੈਂ ਸਮਝਾ ਦੇਵਾਂਗਾ। ਮੀਂਹ ਬੰਦ ਹੋ ਚੁੱਕਿਆ ਸੀ। ਫਿਰ ਅਸੀਂ ਦੋਵੇਂ ਖੁਸ਼ੀ-ਖੁਸ਼ੀ ਬਾਈਕ ਤੇ ਬੈਠ ਕੇ ਵਾਪਸ ਘਰ ਆ ਗਏ ਸੀ। ਘਰ ਆਉਂਦੇ ਹੀ ਮੈਂ ਮਾਂ ਨੂੰ ਸਾਰੀ ਗੱਲ ਦੱਸ ਦਿੱਤੀ ਸੀ।
ਮੇਰੀ ਗੱਲ ਸੁਣ ਕੇ ਮਾਂ ਬਹੁਤ ਖੁਸ਼ ਹੋਈ ਅਤੇ ਕਹਿਣ ਲੱਗੀ ਕਿ ਬੇਟਾ, ਇਹ ਤਾਂ ਚੰਗੀ ਗੱਲ ਹੈ, ਉਹ ਵਿਚਾਰੀ ਕਿਸ ਦੇ ਸਹਾਰੇ ਆਪਣੀ ਜ਼ਿੰਦਗੀ ਕੱਢੇਗੀ। ਮਾਂ ਕਹਿਣ ਲੱਗੀ ਕਿ ਮੈਂ ਕੱਲ੍ਹ ਹੀ ਸ਼ੁਭ ਮਹੂਰਤ ਕਢਵਾ ਕੇ ਤੁਹਾਡਾ ਵਿਆਹ ਕਰਵਾ ਦੇਵਾਂਗੀ। ਅਗਲੇ ਦਿਨ ਹੀ ਮਾਂ ਨੇ ਬਹੁਤ ਸਾਦਗੀ ਨਾਲ ਮੇਰਾ ਅਤੇ ਨੇਹਾ ਦਾ ਵਿਆਹ ਕਰਵਾ ਦਿੱਤਾ। ਹੁਣ ਮੈਂ, ਮਾਂ ਅਤੇ ਨੇਹਾ ਅਸੀਂ ਆਪਣੇ ਘਰ ਬਹੁਤ ਖੁਸ਼ ਹਾਂ। ਦੋਸਤੋ, ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਦੱਸੋ ਕਿ ਮੈਂ ਆਪਣੀ ਭਾਬੀ ਨਾਲ ਵਿਆਹ ਕਰਵਾ ਕੇ ਚੰਗਾ ਕੀਤਾ ਜਾਂ ਨਹੀਂ। ਇਹ ਸੀ ਸਾਡੀ ਅੱਜ ਦੀ ਕਹਾਣੀ। ਜੇਕਰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।